ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਕੁਝ ਟਾਈਮ ਪਹਿਲਾਂ ਨਵੋਦਿਆ ਵਿਦਿਆਲਿਆ, ਖਾਸ ਕਰਕੇ ਚੰਡੀਗੜ੍ਹ ਰੀਜਨ ਦੇ ਵਿੱਚ ਕੁਝ ਕੰਟਰੈਕਟ ਬੇਸਿਸ ਤੇ ਭਰਤੀ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ, ਬਟ ਉਹਦੇ ਵਿੱਚ ਅਪਲਾਈ ਕਰਨ ਦੇ ਲਈ ਜਿਹੜਾ ਲਿੰਕ ਉਹਨਾਂ ਵੱਲੋਂ ਪ੍ਰੋਵਾਈਡ ਕੀਤਾ ਗਿਆ ਸੀਗਾ, ਖਾਸ ਕਰਕੇ ਪੀਜੀਟੀ, ਟੀਜੀਟੀ ਜਾਂ ਫਿਰ ਹੋਰ ਜਿੰਨੀਆਂ ਵੀ ਪੋਸਟਾਂ ਹੈਗੀਆਂ ਸੀਗੀਆਂ, ਉਹਨਾਂ ਵੱਲੋਂ ਜਿਹੜਾ ਗੂਗਲ ਫਾਰਮ ਦਾ ਲਿੰਕ ਦਿੱਤਾ ਗਿਆ ਸੀਗਾ, ਉਹ ਲਿੰਕ ਹੁਣ ਕੰਮ ਨਹੀਂ ਕਰ ਰਿਹਾ। ਸੋ ਹੁਣ ਤੁਸੀਂ ਉਹਨਾਂ ਵੈਕੈਂਸੀਜ਼ ਦੇ ਵਿੱਚ ਕਿਵੇਂ ਅਪਲਾਈ ਕਰ ਸਕਦੇ ਹੋ? ਇਹ ਕੋਈ ਰੈਗੂਲਰ ਭਰਤੀ ਨਹੀਂ ਹੈਗੀ, ਇਹ ਹੈਗੀ ਹੈ ਜੀ ਕੰਟਰੈਕਟ ਬੇਸਿਸ ਤੇ। 1 ਸਾਲ ਦਾ ਕੰਟਰੈਕਟ ਹੈਗਾ ਆ, ਰੈਜ਼ੀਡੈਂਸ਼ੀਅਲ ਸਕੂਲ ਹੈਗਾ ਆ। ਜੇਕਰ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉੱਥੇ ਤੁਹਾਨੂੰ ਰਹਿਣਾ ਪੈਣਾ ਆ ਉਹਨਾਂ ਦੇ ਕੈਂਪਸ ਦੇ ਵਿੱਚ। ਸੋ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸੂੰਗਾ ਕਿ ਤੁਸੀਂ ਉਹਨਾਂ ਵੈਕੈਂਸੀਜ਼ ਦੇ ਵਿੱਚ ਕਿਵੇਂ ਅਪਲਾਈ ਕਰ ਸਕਦੇ ਹੋ। ਨਵੇਂ ਲਿੰਕ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ, ਗੂਗਲ ਤੋਂ ਦੱਸੂੰਗਾ ਕਿ ਤੁਸੀਂ ਗੂਗਲ ਦੇ ਥਰੂ, ਗੂਗਲ ਦੇ ਵਿੱਚ ਤੁਸੀਂ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਉਹਨਾਂ ਲਿੰਕਸ ਨੂੰ ਓਪਨ ਕਰ ਸਕਦੇ ਹੋ ਐਂਡ ਆਪਦਾ ਫਾਰਮ ਫਿਲ ਕਰ ਸਕਦੇ ਹੋ, ਕਿਉਂਕਿ ਜਿਹੜਾ ਲਿੰਕ ਉਹਨਾਂ ਦੁਆਰਾ ਅਪਲੋਡ ਕੀਤਾ ਗਿਆ ਸੀਗਾ ਉਹਦੀ ਕੋਈ ਲਿਮਿਟ ਹੋਊਗੀ। ਸੋ ਜੇਕਰ ਤੁਸੀਂ ਆਫੀਸ਼ੀਅਲ ਵੈਬਸਾਈਟ ਤੋਂ ਜਾ ਕੇ ਲਿੰਕ ਨੂੰ ਓਪਨ ਕਰਦੇ ਹੋ, ਫਿਰ ਤੁਸੀਂ ਆਪ ਦਾ ਫਾਰਮ ਫਿਲ ਕਰ ਸਕਦੇ ਹੋ। 23 ਤਰੀਕ ਹੈਗੀ ਆ ਲਾਸਟ ਐਂਡ ਅੱਜ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ 21 ਅਪ੍ਰੈਲ 2025। ਐਂਡ ਜੇਕਰ ਤੁਹਾਡਾ ਨੇਮ ਸਿਲੈਕਸ਼ਨ ਲਿਸਟ ਵਿੱਚ ਆਏਗਾ ਤਾਂ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਆ ਈਮੇਲ ਦੇ ਥਰੂ ਜਾਂ ਫਿਰ ਮੋਬਾਈਲ ਨੰਬਰ ਦੇ ਥਰੂ। ਸੋ ਉਹਦੀ ਚਿੰਤਾ ਤੁਸੀਂ ਨਹੀਂ ਕਰਨੀ। ਵੈਸੇ ਕੋਈ ਫਾਰਮ ਭਰਨ ਦੀ ਜਿਹੜੀ ਫੀਸ ਹੈਗੀ ਆ, ਉਹ ਤੁਹਾਨੂੰ ਨਹੀਂ ਦੇਖਣ ਨੂੰ ਮਿਲਦੀ। ਸੋ ਸਭ ਤੋਂ ਪਹਿਲਾਂ ਤੁਸੀਂ ਸਰਚ ਕਰ ਲਿਓ NVS Chandigarh reason. ਜਦੋਂ ਤੁਸੀਂ ਇਹਨੂੰ ਸਰਚ ਕਰਦੇ ਹੋ, ਤੁਹਾਡੇ ਸਾਹਮਣੇ ਪਹਿਲਾ ਲਿੰਕ ਓਪਨ ਹੋਏਗਾ। ਪਹਿਲਾ ਲਿੰਕ ਤੁਹਾਡੇ ਸਾਹਮਣੇ ਜਿਹੜਾ ਅਪੀਅਰ ਹੋਏਗਾ, ਤੁਸੀਂ ਇਹਨੂੰ ਓਪਨ ਕਰ ਲਿਓ। ਜਿਵੇਂ ਲਿਖਿਆ ਹੋਇਆ ਨਵੋਦਿਆ ਵਿਦਿਆਲਿਆ, navodaya.gov.in NVS Chandigarh home. ਇੱਥੇ ਮੈਂ ਕਲਿੱਕ ਕਰਦਾ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਪੇਜ ਦੇ ਬਿਲਕੁਲ ਤੁਸੀਂ ਲਾਸਟ ਤੇ ਆ ਜਿਓ। ਜਦੋਂ ਤੁਸੀਂ ਸਕਰੋਲ ਕਰਦੇ ਹੋ, ਆਹ ਤੁਸੀਂ ਵੇਖ ਰਹੇ ਹੋ, ਇੱਥੇ ਕੋਈ ਚੀਜ਼ ਪਲੇ ਹੋ ਰਹੀ ਹੈ। ਐਂਡ ਇੱਥੇ ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਜਿਵੇਂ ਮੈਂ ਇੱਥੇ TGT, click here to apply for post of TGT Arts on contract basis for the academic session 2025 ਤੇ 26। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ PGT ਵਾਲੇ ਲਿੰਕ ਤੇ ਓਪਨ ਕਰਕੇ ਦਿਖਾਊਂਗਾ, ਕਿਉਂਕਿ ਸਟਾਰਟਿੰਗ ਤੋਂ ਹੀ ਇਹ ਲਿੰਕ ਨਹੀਂ ਓਪਨ ਹੋ ਰਿਹਾ ਸੀਗਾ। ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇੱਥੇ ਮੈਂ ਕਲਿੱਕ ਕੀਤਾ। ਇੱਥੇ ਜਦੋਂ ਮੈਂ ਕਲਿੱਕ ਕੀਤਾ, ਇੱਥੇ ਲਿਖਿਆ ਆ ਗਿਆ ਕਿ ਜਿਹੜਾ ਲਿੰਕ ਹੈਗਾ ਆ ਤੁਹਾਨੂੰ ਐਕਸਟਰਨਲ ਵੈਬਸਾਈਟ ਦੇ ਉੱਤੇ ਲੈ ਜਾਊਗਾ। ਸੋ ਮੈਂ ਇੱਥੇ ਕਰਤਾ ਓਕੇ। ਜਦੋਂ ਮੈਂ ਓਕੇ ਕੀਤਾ, ਮੇਰੇ ਸਾਹਮਣੇ ਇੱਕ ਤੁਸੀਂ ਦੇਖ ਸਕਦੇ ਹੋ ਗੂਗਲ ਫਾਰਮ ਓਪਨ ਹੋ ਗਿਆ। ਹੁਣ ਜਿਵੇਂ ਕਿ ਇੱਥੇ ਮੇਰੀ ਜਿਹੜੀ ਈਮੇਲ ਆਈਡੀ ਹੈਗੀ ਆ, ਇੱਥੇ ਮੈਂ ਇੱਥੇ ਕਰਤਾ ਟਿਕ ਤੇ ਹੁਣ ਮੈਂ ਕਰਤਾ ਨੈਕਸਟ ਬਟਨ ਤੇ ਕਲਿੱਕ। ਹੁਣ ਜਦੋਂ ਨੈਕਸਟ ਬਟਨ ਤੇ ਮੈਂ ਕਲਿੱਕ ਕੀਤਾ ਆ ਤੇ ਇਹ ਮੇਰੇ ਦੁਆਰਾ ਡਿਕਲੇਰੇਸ਼ਨ ਮੰਗ ਰਹੇ ਆ, ਜੋ ਕੁਝ ਵੀ ਇਹ ਕਹਿਣਗੇ ਹਨਾ, ਜਿਵੇਂ ਕਿ ਆਪਾਂ ਫਾਰਮ ਭਰਨਾ ਹੀ ਹੁੰਦਾ ਆ, ਸਾਰੀਆਂ ਟਿੱਕਾਂ ਤੇ ਆਪਾਂ ਆਪਸ਼ਨਾਂ ਤੇ ਟਿਕ ਲਗਾਉਣੀ ਹੁੰਦੀ ਆ। ਫਿਰ ਇਹ ਮੈਨੂੰ ਪੋਸਟ ਪੁੱਛ ਰਹੇ ਆ, ਪੋਸਟ ਨਹੀਂ, ਕਲਸਟਰ ਪੁੱਛ ਰਹੇ ਆ। ਜਿਵੇਂ ਕਿ ਮੈਂ ਪੰਜਾਬ ਦਾ ਹੈਗਾ ਤੇ ਆਬਵੀਅਸ ਜਿਹੀ ਗੱਲ ਆ, ਜੇਕਰ ਮੈਂ ਅਪਲਾਈ ਕਰੂੰਗਾ ਤੇ ਪੰਜਾਬ ਦੇ ਵਿੱਚ ਅਪਲਾਈ ਕਰੂੰਗਾ। ਪੰਜਾਬ ਕਰਤਾ। ਜੋ ਕੁਝ ਇੱਥੇ ਪੁੱਛੀ ਜਾਣਗੇ, ਜਿਵੇਂ ਕੈਪੀਟਲ ਲੈਟਰ ਦੇ ਵਿੱਚ ਆਪਦਾ ਨਾਮ ਲਿਖਣਾ ਆ, ਜੈਂਡਰ ਲਿਖਣਾ ਆ, ਮੇਲ, ਫੀਮੇਲ, ਅਤੇ ਉਸ ਤੋਂ ਬਾਅਦ date of birth, Aadhaar number, father ਜਾਂ ਫਿਰ husband name, permanent address, mobile number, category, disability ਲਿਖਣੀ ਆ। ਐਂਡ ਇਹਦੇ ਵਿੱਚ ਜਿਹੜੀ ਵੀ ਡਿਟੇਲ ਉਹਨਾਂ ਨੇ ਪੁੱਛਣੀ ਆ ਜੀ, ਨੈਕਸਟ ਕਰਕੇ ਆਪ ਦਾ ਜਿਹੜਾ ਫਾਰਮ ਹੋਊਗਾ ਜੀ, ਉਹ ਫਿਲ ਕਰ ਦਿਓ। ਬਾਕੀ ਇਹਦਾ ਜਿਹੜਾ ਇੱਕ ਐਪਲੀਕੇਸ਼ਨ ਫਾਰਮ ਹੈਗਾ ਆ, ਇਹ ਤਾਂ ਚਲੋ ਤੁਸੀਂ ਆਨਲਾਈਨ ਅਪਲਾਈ ਕਰੋਗੇ, ਆਨਲਾਈਨ ਗੂਗਲ ਫਾਰਮ ਫਿਲ ਕਰਨਾ ਆ। ਇੱਕ ਹੋਰ ਫਾਰਮ ਤੁਸੀਂ ਭਰ ਕੇ ਲੈ ਕੇ ਜਾਓਗੇ ਜਦੋਂ ਤੁਹਾਡਾ ਨਾਮ ਸ਼ਾਰਟਲਿਸਟ ਹੋ ਜਾਊਗਾ, ਉਹ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ। ਜੇਕਰ ਤੁਸੀਂ ਕਹੋਗੇ ਤੇ ਮੈਂ ਉਹਦੀ PDF ਵੀ ਪ੍ਰੋਵਾਈਡ ਕਰਵਾ ਦੂੰਗਾ। ਹੋਪ ਸੋ ਜਿਨ੍ਹਾਂ ਸਾਥੀਆਂ ਨੂੰ ਦਿੱਕਤ ਆ ਰਹੀ ਸੀਗੀ, ਹੁਣ ਉਹਨਾਂ ਸਾਥੀਆਂ ਨੂੰ ਕੋਈ ਪ੍ਰੋਬਲਮ ਨਹੀਂ ਦੇਖਣ ਨੂੰ ਮਿਲੂਗੀ। ਜੇਕਰ ਫਿਰ ਵੀ ਇਨ ਕੇਸ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਸਮੱਸਿਆ ਆਉਂਦੀ ਹੈ, ਤਾਂ ਤੁਸੀਂ ਟੈਲੀਗ੍ਰਾਮ ਚੈਨਲ ਤੇ ਮੈਸੇਜ ਕਰ ਸਕਦੇ ਹੋ ਜਾਂ ਫਿਰ ਇਸ YouTube video ਦੇ ਕਮੈਂਟ ਸੈਕਸ਼ਨ ਵਿੱਚ ਵੀ ਆਪਦੀ ਕੁਐਰੀ ਜਾਂ ਫਿਰ ਆਪਦਾ ਜਿਹੜਾ ਸਵਾਲ ਹੈਗਾ ਜੀ, ਉਹ ਕਮੈਂਟ ਕਰ ਸਕਦੇ ਹੋ। ਵੀਡੀਓ ਪਸੰਦ ਆਈ ਹੋਵੇ ਤਾਂ ਮੈਨੂੰ ਦਿਓ ਇਜਾਜ਼ਤ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you so much for watching. God bless you all.